ਸਤਿ ਸ਼੍ਰੀ ਅਕਾਲ, ਨਮਸਕਾਰ, ਆਦਾਬ ਦੋਸਤੋ, ਮੈਂ ਹਾਂ ਤੁਹਾਡਾ ਆਪਣਾ ਗੁਰਵਿੰਦਰ ਸਿੰਘ। ਤੁਸੀਂ ਦੇਖ ਰਹੇ ਹੋ Bajwa and Sandhu ਵਲੌਗ। ਅੱਜ ਦਾ ਵਲੌਗ ਇੰਪੋਰਟੈਂਟ ਹੈ ਤੇ ਡਿਸਕਸ ਤੁਹਾਡੇ ਨਾਲ ਕਰਨਾ ਹੈ ਕੈਨੇਡਾ ਦੇ ਪ੍ਰਧਾਨ ਮੰਤਰੀ ਜਸਟਿਨ ਟਰੂਡੋ ਤੋਂ ਬਾਅਦ ਜੇਕਰ ਕੁਰਸੀ ਵਿਰੋਧੀ ਧਿਰ ਦੇ ਕੋਲ ਚਲ ਜਾਂਦੀ ਹੈ ਤਾਂ ਉਹਨਾਂ ਦਾ Immigration ਪਲਾਨ ਕੀ ਹੋਣ ਵਾਲਾ ਹੈ, ਯਾਨੀ ਕਿ ਜੇਕਰ ਕੈਨੇਡਾ ਦੇ ਵਿੱਚ ਕੰਜ਼ਰਵੇਟਿਵ ਪਾਰਟੀ ਆ ਜਾਂਦੀ ਹੈ ਤਾਂ ਉਹ ਕੀ Immigration ਬਾਰੇ ਸੋਚ ਰਹੀ ਹੈ। ਬਹੁਤ ਵੱਡਾ ਬਿਆਨ ਜਿਹੜਾ ਹੈ ਉਹ ਕੰਜ਼ਰਵੇਟਿਵ ਪਾਰਟੀ ਦੇ ਲੀਡਰ ਪੇਰੀ ਪੋਇਲਵਾਇਰ ਨੇ ਦਿੱਤਾ ਹੈ ਤੇ ਉਸ ਬਿਆਨ ਨੂੰ ਅੱਜ ਆਪਾਂ ਐਕਸਪਲੇਨ ਕਰਾਂਗੇ। ਉਹਨਾਂ ਨੇ ਨਾ ਸਿਰਫ ਇਸ ਨੂੰ ਯੂਐਸ ਵਾਲੇ ਕੇਸ ਦੇ ਨਾਲ ਜੋੜਿਆ ਹੈ, ਯਾਨੀ ਯੂਐਸ ਦੇ ਵਿੱਚ ਜਿਹੜੀ ਸੱਤਾ ਤਬਦੀਲੀ ਹੋਈ ਹੈ, ਕਿਤੇ ਨਾ ਕਿਤੇ ਉਹਦਾ ਅਸਰ ਕੈਨੇਡਾ ਦੇ ਵਿੱਚ ਦੇਖਣ ਨੂੰ ਮਿਲ ਰਿਹਾ ਹੈ। 13 ਫਰਵਰੀ 2025 ਨੂੰ ਇਹ ਇੰਟਰਵਿਊ ਹੋਇਆ ਹੈ, ਜਿਸ ਦੇ ਵਿੱਚ ਬਹੁਤ ਵੱਡੀਆਂ ਗੱਲਾਂ ਕੀਤੀਆਂ ਗਈਆਂ ਨੇ। ਸਭ ਤੋਂ ਵੱਡੀ ਜਿਹੜੀ ਗੱਲ ਕੀਤੀ ਗਈ ਕਿ ਜਿਹੜੇ ਕੈਨੇਡਾ ਦੇ 22ਵੇਂ ਪ੍ਰਧਾਨ ਮੰਤਰੀ ਸੀਗੇ ਸਟੀਫਨ ਜੋਸਫ ਹਾਰਪਰ, ਉਹਨਾਂ ਦਾ ਜਿਹੜਾ ਏਰਾ ਸੀਗਾ ਉਹਨੂੰ ਦੁਬਾਰਾ ਰਿਪੀਟ ਕਰਨ ਦੀ ਗੱਲ ਕੀਤੀ ਗਈ ਹੈ। ਯਾਨੀ 2006 ਤੋਂ ਲੈ ਕੇ 2015 ਤੱਕ ਜਿਹੜੇ ਪ੍ਰਧਾਨ ਮੰਤਰੀ ਸੀਗੇ ਕੈਨੇਡਾ ਦੇ ਸਟੀਫਨ, ਉਹਨਾਂ ਦੇ ਕਹਿ ਸਕਦੇ ਕਾਰਜਕਾਲ ਦੇ ਦੌਰਾਨ ਜਿਹੜਾ Immigration ਸੀਗਾ, ਤਕਰੀਬਨ 4 ਦਹਾਕੇ ਤੱਕ Immigration ਕੈਨੇਡਾ ਦਾ ਜਿਹੜਾ ਹੈ ਉਹ ਇਸ ਲੈਵਲ ਦਾ ਰਿਹਾ ਕਿ ਕੈਨੇਡਾ ਦੇ ਵਿੱਚ Immigration ਬਦਨਾਮ ਨਹੀਂ ਹੋ ਸਕਿਆ। ਉਹਦੇ ਵਿੱਚ 2 ਲੱਖ ਤੋਂ ਲੈ ਕੇ 2.5 ਲੱਖ ਦੇ ਵਿਚਕਾਰ ਹੀ Immigration ਦਾ ਲੈਵਲ ਪਲਾਨ ਹੁੰਦਾ ਸੀਗਾ ਤੇ ਹੁਣ ਉਸ ਏਰਾ ਨੂੰ ਰਿਪੀਟ ਕਰਨਾ ਚਾਹੁੰਦੀ ਹੈ ਕੰਜ਼ਰਵੇਟਿਵ ਪਾਰਟੀ। ਉਹਨਾਂ ਨੇ ਕਿਹਾ ਕਿ ਜੇਕਰ ਉਹ ਸੱਤਾ ਦੇ ਵਿੱਚ ਆਉਂਦੇ ਨੇ ਤੇ ਜਿਹੜੇ ਕੈਨੇਡਾ ਦੇ ਵਿੱਚ ਇਨਲੀਗਲ ਨੇ ਉਹਨਾਂ ਨੂੰ ਡਿਪੋਰਟ ਕੀਤਾ ਜਾਵੇਗਾ। ਨਾਲ ਦੀ ਨਾਲ ਹੀ ਇਹ ਵੀ ਉਹਨਾਂ ਨੇ ਗੱਲ ਕੀਤੀ ਕਿ ਜਿਹੜੇ ਕੁਝ ਇਨਲੀਗਲ ਨੇ, ਸਕਿਲਡ ਨੇ, ਉਹਨਾਂ ਨੂੰ ਵਾਪਸ ਲੀਗਲ ਸਟੇਟਸ ਵੀ ਦਿੱਤਾ ਜਾ ਸਕਦਾ ਹੈਗਾ। ਹੁਣ ਇਹ ਪ੍ਰੋਪਰ ਸਟ੍ਰੈਟਜੀ ਜਿਹੜੀ ਆ ਉਹ ਤੁਹਾਨੂੰ ਸਮਝਾਉਣ ਦੀ ਕੋਸ਼ਿਸ਼ ਕਰਦੇ ਆ। ਪੋਲੀਵਾਇਰ ਸਟ੍ਰੈਟਜੀ ਇਹ ਹੈ ਕਿ ਉਹਨਾਂ ਨੇ ਕਿਹਾ ਕਿ ਇਹਦਾ ਇੰਪੈਕਟ ਜਿਹੜਾ ਹਾਊਸਿੰਗ ਮਾਰਕੀਟ ਤੇ ਪੈ ਰਿਹਾ ਹੈ, ਲੀਗਲ ਸਿਸਟਮ ਤੇ ਪੈ ਰਿਹਾ ਹੈ। ਨਾਲ ਹੀ ਉਹਨਾਂ ਨੇ ਇਹ ਕਿਹਾ ਕਿ ਜਿਹੜਾ ਹਾਰਪਰ ਏਰਾ Immigration ਲੈਵਲ ਹੈ ਉਹਨੂੰ ਅਸੀਂ ਵਾਪਸ ਲੈ ਕੇ ਆਵਾਂਗੇ ਤੇ 2 ਲੱਖ ਤੋਂ 2.5 ਲੱਖ ਦੇ ਵਿਚਕਾਰ ਜਿਹੜਾ ਪਿਛਲੇ 4 ਦਹਾਕੇ ਤੱਕ ਪ੍ਰੋਗਰਾਮ ਚੱਲਿਆ ਸੀਗਾ, ਉਸ ਪ੍ਰੋਗਰਾਮ ਦੇ ਏਰਾ ਦੇ ਵਿੱਚ ਦੁਬਾਰਾ Immigration ਨੂੰ ਲਿਆ ਕੇ ਖੜਾਵਾਂਗੇ। ਉਹਨਾਂ ਨੇ ਪਹਿਲਾਂ ਫੈਮਿਲੀ ਕਲਾਸ ਦੀ ਗੱਲ ਕੀਤੀ ਕਿ ਫੈਮਿਲੀ ਕਲਾਸ ਦੇ ਵਿੱਚ ਜਿਹੜਾ ਸੁਪਰ Visa ਹੈ ਉਹ ਮਾਪਿਆਂ ਨੂੰ ਦਿੱਤਾ ਜਾਵੇਗਾ, ਪਰ ਉਹਨਾਂ ਨੂੰ ਇੱਥੇ ਪੀਆਰ ਜਿਹੜੀ ਹੈ ਉਹ ਨਹੀਂ ਦਿੱਤੀ ਜਾਵੇਗੀ, ਯਾਨੀ ਕਿ ਉਹ ਵਿਜ਼ਿਟ ਤੇ ਆ ਕੇ Visitor Visa ਤੇ ਰਹਿ ਸਕਦੇ ਆ ਜਾਂ ਫਿਰ ਉਹ ਸੁਪਰ Visa ਦੇ ਉੱਤੇ ਕੈਨੇਡਾ ਦੇ ਵਿੱਚ ਸਟੇ ਕਰ ਸਕਦੇ, ਪਰ ਪਰਮਾਨੈਂਟ ਸਟੇ ਉਹਨਾਂ ਨੂੰ ਨਹੀਂ ਦਿੱਤਾ ਜਾਵੇਗਾ। ਉਸ ਤੋਂ ਬਾਅਦ ਰਿਫਿਊਜ਼ੀਜ਼ ਦੀ ਗੱਲ ਕੀਤੀ। ਉਹਨਾਂ ਨੇ ਕਿਹਾ ਕਿ ਇਹਦੀ ਜਿਹੜੀ ਅਪਰੋਚ ਆ ਉਹਨੂੰ ਹੋਰ ਸਿਲੈਕਟਿਵ ਬਣਾਵਾਂਗੇ ਤੇ ਜਿਹੜਾ ਇਹਦੇ ਵਿੱਚ ਸਿਸਟਮ ਜਿਹਨੂੰ ਅਬਿਊਜ਼ ਕੀਤਾ ਜਾ ਰਿਹਾ ਰਿਫਿਊਜੀ ਦੇ, ਉਹਦੇ ਵਿੱਚ ਉਹਨਾਂ ਨੇ ਇੱਕ ਬਹੁਤ ਵੱਡੀ ਗੱਲ ਕੀਤੀ ਕਿ ਜਿਹੜਾ ਲਾਸਟ ਇਨ ਫਸਟ ਆਊਟ ਦੀ ਗੱਲ ਕੀਤੀ। ਉਹਨਾਂ ਨੇ ਕਿਹਾ ਕਿ ਜਿਹੜਾ ਬੈਕਲੌਗ ਹੈ ਕੈਨੇਡਾ ਦੇ ਖਾਸ ਕਰਕੇ ਰਿਫਿਊਜੀ ਦਾ, ਉਹਨੂੰ ਘੱਟ ਕਰਨ ਵਾਸਤੇ ਅਸੀਂ ਕੀ ਕਰਾਂਗੇ ਕਿ ਜਿਹੜਾ ਕੈਨੇਡਾ ਦੇ ਵਿੱਚ ਨਵੇਂ ਅਸਾਈਲਮ ਕਲੇਮ ਕਰ ਰਹੇ ਨੇ, ਉਹਨਾਂ ਦੀ ਫਾਈਲ ਪਹਿਲਾਂ ਪ੍ਰੋਸੈਸ ਕੀਤੀ ਜਾਵੇਗੀ। ਜਿਨ੍ਹਾਂ ਦੀ ਫਾਈਲ ਪਹਿਲਾਂ ਤੋਂ ਪ੍ਰੋਸੈਸ ਹੋਈ ਹੈ, ਬੈਕਲੌਗ ਦੇ ਵਿੱਚ ਹੈ, ਉਹਨਾਂ ਨੂੰ ਅਸੀਂ ਬਾਅਦ ਚ ਦੇਖ ਲਾਂਗੇ। ਪਰ ਇਹਦੇ ਨਾਲ ਕੀ ਹੋਵੇਗਾ ਕਿ ਜਿਹੜਾ ਹਾਊਸਿੰਗ ਸਿਸਟਮ ਹੈ ਉਹ ਸੁਧਰ ਜਾਵੇਗਾ ਕੈਨੇਡਾ ਦੇ ਵਿੱਚ, ਬੈਕਲੌਗ ਘਟ ਜਾਵੇਗਾ ਤੇ ਜਿਹੜੇ ਕਈ ਫ੍ਰੀ ਦੇ ਬੈਨੀਫਿਟ ਲੈ ਜਾਂਦੇ ਨੇ, ਖਾਸ ਕਰਕੇ ਅਸਾਈਲਮ ਕੇਸ ਅਪਲਾਈ ਕਰਕੇ, ਤੇ ਉਹ ਜਿਹੜੀ ਐਕੋਮੋਡੇਟ ਕਰਦੀ ਹੈ ਉਹਨੂੰ ਸਰਕਾਰ, ਉਹ ਤੋਂ ਘੱਟ ਤੋਂ ਘੱਟ ਬਚਿਆ ਜਾਵੇਗਾ। ਯਾਨੀ ਲਾਸਟ ਇਨ ਫਸਟ ਆਊਟ, ਯਾਨੀ ਕਿ ਲਾਸਟ ਜਿਹੜਾ ਅਪਲਾਈ ਕਰੇਗਾ ਉਹਨੂੰ ਪਹਿਲਾਂ ਆਊਟ ਕਰ ਦਿੱਤਾ ਜਾਵੇਗਾ। ਯਾਨੀ ਕਿ ਇਹ ਰਿਫਿਊਜੀ ਨੂੰ ਲੈ ਕੇ ਉਹਨਾਂ ਨੇ ਕਿਹਾ ਕਿ ਬੜੀ ਸਿਲੈਕਟਿਵ ਨੀਤੀ ਜਿਹੜੀ ਹੈ ਉਹ ਸਾਡੀ ਰਹਿਣ ਵਾਲੀ ਹੈ। ਨਾਲ ਹੀ ਉਹਨਾਂ ਨੇ ਕਿਹਾ ਕਿ ਸਿਲੈਕਟਿਵ ਰਿਟੈਂਸ਼ਨ ਵੀ ਹੋਵੇਗੀ। ਉਹਨਾਂ ਨੇ ਇਹ ਗੱਲ ਕੀਤੀ ਹੈ ਕਿ ਜਿਹੜੇ ਇਨਲੀਗਲ ਇਮੀਗ੍ਰੈਂਟਸ ਨੇ, ਉਹਨਾਂ ਦੇ ਵਿੱਚੋਂ ਉਹਨਾਂ ਨੇ ਇਹ ਕਿਹਾ ਕਿ ਜਿਹੜੇ ਸਕਿਲਡ ਵਰਕਰ ਹੋਣਗੇ, ਜਿਹੜੇ ਕੰਟਰੀਬਿਊਟ ਕਰ ਰਹੇ ਨੇ, ਉਹਨਾਂ ਨੂੰ ਅਸੀਂ ਵਾਪਸ ਜਿਹੜਾ ਉਹ ਰਿਟੇਨ ਕਰਾਂਗੇ, ਪਰ ਜਿਹੜੇ ਕੈਨੇਡਾ ਦਾ ਲਾਅ ਬ੍ਰੇਕ ਕਰ ਰਹੇ ਨੇ, ਵਾਇਲੈਂਸ ਕੀਤਾ ਨੇ, ਵਾਇਲੈਂਸ ਵਿੱਚ ਇਨਵੋਲਵ ਨੇ, ਉਹਨਾਂ ਦੇ ਡਿਪੋਰਟੇਸ਼ਨ ਦੇ ਆਰਡਰ ਹੋਣਗੇ ਤੇ ਉਹਨਾਂ ਸਾਰਿਆਂ ਨੂੰ ਜਿਸ ਤਰ੍ਹਾਂ ਉਧਰੋਂ ਅਮਰੀਕਾ ਨੇ ਜਹਾਜ਼ ਭਰ ਭਰ ਕੇ ਘੱਲੇ, ਉੱਦਾਂ ਅਸੀਂ ਵੀ ਆਪਣੀ ਕੰਟਰੀ ਚੋਂ ਉਹਨਾਂ ਨੂੰ ਬਾਹਰ ਕੱਢਾਂਗੇ। ਇਹ ਉਹਨਾਂ ਨੇ ਬੜੀ ਕਲੀਅਰ ਗੱਲ ਕਰ ਦਿੱਤੀ ਹੈ। ਤੇ ਜਿਹੜੇ ਅਸਾਈਲਮ ਕੇਸ ਰਿਜੈਕਟ ਹੋਣਗੇ, ਉਹਨਾਂ ਨੂੰ ਵੀ ਅਸੀਂ ਛੇਤੀ ਤੋਂ ਛੇਤੀ ਜਿਹੜਾ ਵਾ ਉਹਨਾਂ ਦੀ ਪ੍ਰੋਸੈਸਿੰਗ ਫਾਸਟ ਕਰਕੇ ਤੇ ਉਹਨਾਂ ਨੂੰ ਕੈਨੇਡਾ ਤੋਂ ਬਾਹਰ ਘੱਲ ਦੇਵਾਂਗੇ। ਰਿਫਿਊਜ਼ੀਜ਼ ਨੂੰ ਲੈ ਕੇ, ਫੈਮਿਲੀ ਕਲਾਸ ਨੂੰ ਲੈ ਕੇ, ਤੇ ਉਸ ਤੋਂ ਇਲਾਵਾ ਉਹਨਾਂ ਨੇ Immigration ਪਲਾਨ ਨੂੰ ਕਿਹਾ ਕਿ ਅਸੀਂ 2.5 ਲੱਖ ਦੇ ਕਰੀਬ ਜਿਹੜਾ ਉਹ Immigration ਦਾ ਕੈਨੇਡਾ ਦੇ ਵਿੱਚ ਪਲਾਨ ਰੱਖਾਂਗੇ। ਇਹ ਆਰਟੀਕਲ ਜਿਹੜਾ ਉਹ ਮੈਂ ਤੁਹਾਨੂੰ ਡਿਸਕ੍ਰਿਪਸ਼ਨ ਦੇ ਵਿੱਚ ਵੀ ਦੇ ਦਾਂਗਾ, ਉਹਨੂੰ ਜਾ ਕੇ ਚੰਗੀ ਤਰ੍ਹਾਂ ਤੁਸੀਂ ਪੜ੍ਹ ਸਕਦੇ ਹੋ। ਉੱਥੋਂ ਤੁਹਾਨੂੰ ਬਹੁਤ ਕੁਝ ਹੋਰ ਚੀਜ਼ਾਂ ਕਲੀਅਰ ਹੋ ਜਾਣਗੀਆਂ। ਉਮੀਦ ਕਰਦਾ ਵਲੌਗ ਪਸੰਦ ਆਇਆ ਹੋਵੇਗਾ। ਚੈਨਲ ਨੂੰ ਸਬਸਕ੍ਰਾਈਬ ਕਰ ਲਓ, ਵੱਧ ਤੋਂ ਵੱਧ ਸ਼ੇਅਰ ਜ਼ਰੂਰ ਕਰਿਓ, ਕਿਉਂਕਿ ਤੁਹਾਡਾ ਆਪਣਾ ਚੈਨਲ ਹੈ ਜਿੱਥੇ ਅਸੀਂ ਤੁਹਾਡੀ ਗੱਲ ਕਰਦੇ ਹਾਂ, ਪ੍ਰਮੋਸ਼ਨਲ ਕੰਟੈਂਟ ਨਹੀਂ ਬਣਾਉਂਦੇ। ਕੇਪਸ ਨੋਟ ਐਸਓਪੀ ਛਲ ਚਾਹੁੰਦੇ ਹੋ, ਆਪਣੀ ਪ੍ਰੋਫਾਈਲ ਡਿਸਕਸ ਕਰਨਾ ਚਾਹੁੰਦੇ ਹੋ ਜਾਂ ਪ੍ਰੋਫਾਈਲ ਦੀ ਪ੍ਰੈਜੈਂਟੇਸ਼ਨ ਬਣਵਾਉਣਾ ਚਾਹੁੰਦੇ ਹੋ ਤਾਂ welcome ਹੈ। ਅਸੀਂ Visa ਫਾਈਲਿੰਗ ਨਹੀਂ ਕਰਦੇ, ਇਸ ਕਰਕੇ ਕਾਲ ਜਾਂ ਮੈਸੇਜ ਨਾ ਕਰਿਆ ਕਰੋ। ਚੈਨਲ ਨੂੰ ਸਬਸਕ੍ਰਾਈਬ ਕਰੋ ਤੇ ਵੱਧ ਤੋਂ ਵੱਧ ਜਿੰਨਾ ਹੋ ਸਕੇ ਸ਼ੇਅਰ ਜ਼ਰੂਰ ਕਰਿਓ। ਧੰਨਵਾਦ।